ਇਹ ਲੁਧਿਆਣਾ ਦੇ ਬੁੱਢੇ ਨਾਲੇ ਦੀਆਂ ਹਰ ਜਿੱਥੇ ਅਮਿਤੋਜ ਮਾਨ ਅਤੇ ਡਾਈਂਗ ਇੰਡਸਟਰੀ ਦੇ ਆਗੂਆਂ ਵਿਚਾਰੇ ਤਿੱਖੀ ਨੋਕਚੋਕ ਵੇਖਣ ਨੂੰ ਮਿਲੀ ਦੱਸ ਦਈਏ ਕਿ ਅਮਿਤੋਜ ਮਾਨ ਸਾਥੀਆਂ ਸਮੇਤ ਬੁੱਢੇ ਨਾਲੇ ਤੇ ਪਹੁੰਚੇ ਸਨ ਜਿੱਥੇ ਅਮਿਤੋਜ ਮਾਨ ਅਤੇ ਡਾਈਂਗ ਇੰਡਸਟਰੀ ਦੇ ਆਗੂਆਂ ਨੇ ਇੱਕ ਦੂਸਰੇ ਤੇ ਵੇਖੋ ਕਿਵੇਂ ਇਲਜ਼ਾਮ ਲਗਾਏ ਹਾਊ ਯੂ ਟੈਲ ਮੀ ਸਾਥੀ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆਹ ਵੇਖ ਲਓ ਯਾਰ ਇੱਕ ਮਿੰਟ ਕੈਮਰੇਡਾ ਦਿਖਾ ਦਿਓ ਜੀ ਆਇਆ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਹੈ ਕੱਬਿਆ ਕਾਰਦਾ ਹੁਣ ਰੱਖੀ ਰੱਖੀ ਗਲਾ ਕੇ ਰੱਖਿਆ ਪਾ ਦਿਓ ਪਾ ਦਿਓ ਪਾ ਪੂਰਾ ਭਰ ਕੇ ਪਾਣਾ ਚਾਹੀਦਾ ਹਾਂ ਲੋ ਹਾਂ ਹਾਂ ਆਪਣੇ ਹੱਥ ਨੀ ਫੜੋ ਆਇਆ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਲਓ ਆ ਵੇਖ ਲਓ ਪਾਣੀ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ। ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸ ਇਹ ਪੀ ਲਾਂਗੇ। ਬੰਦ ਸਾਹਿਬ ਸੁਣਿਓ ਜੀ। ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਾਂਗੇ। ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ। ਹੁਣ ਇਹ ਗੱਲ ਵੀ ਪੁੱਛ ਲੈਣੀ। ਨਹੀਂ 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 ਇੱਕ ਵਾਰ ਲੈਬ ਟੈਸਟ ਕਰਾਓ। ਅੱਜ ਹੀ ਕਰਾਓ। ਅੱਜ ਹੀ ਕਰਾਓ। ਇੱਕ ਮਿੰਟ ਸੁਣ। ਰਾਮ ਲਾਈ ਪਾਣੀ ਪਰੋਣਾ ਨਾ। ਆਪਾਂ ਰਾਮ ਨਾਲ ਲੌਜੀਕ ਨਾਲ ਗੱਲ ਕਰਦੇ ਆ। ਇੱਕ ਇੱਕ ਮਿੰਟ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ। ਲੈ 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 ਇੱਕ ਮਿੰਟ ਖੜ੍ਹ ਜੋ ਜੀ। ਇਹ ਰਖਣੀ ਮਾਲ ਵਿੱਚ ਜਾਂਦਾ ਉਹ ਕੀ ਹੈ? ਉਹ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤੱਕ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ ਸ਼ਹਿਰ ਦੇ ਵਿੱਚ 480 ਚੱਲਦੀ ਹੈ ਸਿਰਫ ਇਹਨਾਂ ਨੂੰ ਸੀਟੀਵੀ ਆਉਂਦਾ ਸਰਾਂ ਨੂੰ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਓਏ ਕੋਈ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਕਾਹ ਚਾਹ ਸੁਣਦੇ ਸੀ ਸ਼ਹਿਰ ਡਾਂਗੇ ਹੋਰ ਚੱਲਦੇ ਹੋ ਨਹੀਂ ਦਿਖਦੀ ਰਾਂ ਨੂੰ ਔਰ ਰਿਸ਼ਤੇਦਾਰ ਆਨਾਂ ਦੇ ਔਰ ਇਹਦਾ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣ ਲਓ ਤੂੰ ਬੋਲਣ ਵਾਲਾ ਰਿਸ਼ਤੇਦਾਰ ਆਲੇ ਨਾਲ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਪਾਜੀ 400 ਇੰਡਸਟਰੀ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲੱਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਪਾਜੀ ਫੋਨ ਦਿਖਤਾ ਰਿਆ ਰੋਜ਼ ਤਾਂ ਕਹਤਾ ਤੁਸੀਂ ਸਿਰਫ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਹੋਰ ਪਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਨਹੀਂ 9 ਕਰੋੜ ਦਾ ਪਾਣੀ ਬੰਦਾ ਬੰਦੀ ਦਾ ਪਾਣੀ ਬੰਦਾ ਇਹ ਚ ਤੁਹਾਨੂੰ ਕਿਉਂ ਤਰਾਜ ਨਹੀਂ ਬੰਦੀ ਦਾ ਤੁਹਾਨੂੰ ਕਿਉਂ ਤਰਾਜ ਨਹੀਂ ਜੀ 5 ਕਰੋੜ ਲੀਟਰ ਹੈਗੇ ਓਏ ਅਸੀਂ ਸਾਰੇ ਜਾਣੇ ਆ ਸੁਣ ਲਾ ਗੱਲ ਜਿੱਥੇ ਡਾਈਂਗ ਆ ਨਾ ਪਿੰਗਲਾੜੇ ਕੋਲੇ ਉੱਥੇ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਣੇ ਆ ਸਾਨੂੰ ਇਸੇ ਫੋਨ ਨੂੰ ਲੈ ਕੇ ਵਾਲੀ ਪ੍ਰੋਬਲਮ ਹੈ ਹੋਰ ਕਿਹਦਾ ਡਾਈ ਦਸੀ ਨਾ ਪ੍ਰੋਬਲਮ ਨਹੀਂ ਹੈਗੀ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੇ ਲਾਈ ਬੈਸਟ ਕਰਾਓ ਹੁਣੇ ਟੈਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਰੇ ਸਾਹਮਣੇ ਕਿਉਂ ਹੁਣੇ ਲਾ ਮੰਗਾਓ ਹੁਣੇ ਬੰਸ਼ ਕੋਲ ਬੈਸਟ ਇੱਕ ਮਿੰਟ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ 100% ਬਲੈਕਮੇਲ ਰਿਹਾ 10 ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਹੋਰ ਕੀ ਹੈ ਮੇਰੇ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਕੀ ਆਵਾਜ਼ ਇੱਕ 402 ਦਾ ਨਾਮ ਤੁਸੀਂ ਕਿਉਂ ਨਹੀਂ ਲੈਂਦੇ ਇੱਕ ਬੰਦਾ ਕਿਹੜਾ ਹੁਣ ਵੇਖ ਲਿਆ ਆ ਵੇਖ ਲਿਆ ਪੂਰੀ ਡਾਇਨੈਮਿਕਸ ਚੱਲਦੀ ਉਹ ਮੈਂ ਕਿਉਂ ਨਹੀਂ ਲੈਂਦੇ ਤੈਨੂੰ ਜਿੰਦਰ ਨਹੀਂ ਦੱਸਦੀ ਕਿਹੜੀ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਹੜੀ ਦਿਖਦੀ ਤੁਹਾਨੂੰ ਲੁਜਾਨੇ ਦੀ ਕਿਹੜੀ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਇਆ ਲੁਜਾਨੇ ਦੀ ਕਿਹੜੀ ਦਿਖਦੀ ਅਸੀਂ ਜਾ ਕੇ ਕੋਈ ਸਿੱਧੀ ਨਹੀਂ ਕਿਉਂ ਦਿਖਦਾ ਸਾਰੇ ਬਲੈਕ ਬੈਲਰ ਸਾਰੇ ਬਲੈਕ ਸਾਰੇ ਬਲੈਕ ਬੈਲਰ ਮਰਦਾ ਹੋਇਆ ਇਧਰ ਆ ਇਧਰ ਕਰਾ ਜਾ ਮਰਦਾ ਹੋਇਆ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹਣਾ ਹੈ ਇੱਕ ਮਿੰਟਿਆ ਰੱਖ ਮਿੰਟ ਇੱਕ ਮਿੰਟ ਖਾਇਰਾ ਜੀ ਆ ਖਾਇਰਾ ਜੀ ਇੱਕ ਕਮੈਂਟ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅਸ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਇਹ ਗੁੰਡੇ ਕਿਉਂ ਬਾਈ ਤੁਸੀਂ ਚੁੱਪ ਆ ਗਏ 4 ਵਜੇ ਬਾਈ ਕਿਉਂ ਬਾਈ ਲੈਂਡ ਆਉਂਦੇ ਆ ਆਫਾਇਰ ਦਰਜ ਆਫਾਇਰ ਦਰਜ ਬਾਈਰੀ ਦੀ ਬਾਈਰੀ ਕਿਉਂ ਬਾਈ ਬਾਈਰੀ ਕਿਉਂ ਬਾਈ ਤੁਸੀਂ ਵੀ ਨਾਮ ਸੀਗਾ ਮਾਨ ਸਰ ਤੁਸੀਂ ਵੀ ਨਾਮ ਦਾ ਫੋਟੋ ਹੈ ਗਿਆ ਕੋਈ ਬੰਦਾ ਸਾਡੇ ਕਾਕਾ ਫੋਟੋ ਕਰਦੇ ਆ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਾਂ ਲੇ ਵੀ ਲਾ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾ ਐਂਡ ਆਰਡਰ ਦੀ ਗੱਲ ਕਰੀਏ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲੋ ਸਭ ਲੋ ਗੱਲ ਸੁਣ ਲੋ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਕਿ ਨਾ ਸਰ ਕੀਤੀ ਆ ਪੈਸਾ ਵੇਖ ਇੱਕ ਵਾਰ ਅਸੀਂ ਤਾਂ ਕਿਹਾ ਪੂਰੀ ਕਰਾ ਲਾਓ ਕਿ ਅਮੀ ਤੋਜਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲੋ ਗੱਲ ਸੁਣ ਲੋ ਗੱਲ ਅਸੀਂ ਇਹ ਹਸਲ ਕਰ ਲਈ ਹੈ ਅਮਦੋਜਮਾਨ ਓਏ ਸੁਣ ਲੋ ਮੈਂ ਤਾਂ ਜਿਹੜੀ ਗੱਲ ਓਏ ਬਸ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਦੱਸ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਸੁਣ ਲੋ ਪਹਿਲਾਂ ਆਹ ਤਾਂ ਉਹ ਯਾਰ ਖੜ ਜਾ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲਿਆ ਤਾਂ ਕਹਿਦੀ ਪ੍ਰਿੰਸ ਕਰਕੇ ਕੀ ਹੈ ਕਿ ਅਸੀਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਪਾ ਕੇ ਪੂਰੀਆ ਪਾ ਕੇ ਬੰਦ ਕੀਤਾ ਤੇ ਰਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰਸਲ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀ ਉਦਾਰਾ ਕਿ ਗਿੱਡੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀ ਉਦਾਰਾ ਮੈਂ ਦੋ ਬਜਾਰ ਦੀ ਬੋਰੀਆ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਉਦਾਰਾ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਹੋ ਜਾ ਬੰਦ ਲੜੀਆਂ ਓਏ ਜੀ ਦਾ ਕੀ ਬਸ਼ਮਸ਼ਲਾ ਫਿਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਹੇ ਹਾਂ ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਕਿ ਅਸੀਂ ਰਹਿਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਉਣ ਦਾ ਲੱਖੇ ਵਾਲੀ ਗੱਲ ਤੁਹਾਡੇ ਘਰ ਦੀ ਸੀਵਰੇਜ ਪਾਣੀ ਕੋ ਬੋਰੀ ਪਾ ਜਾਵੇ ਕਿਦਾਂ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਤੁਸੀਂ ਰਾਤ ਨੂੰ ਕਿਉਂ ਪਈਆਂ ਦਿਨੇ ਬਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਦੇ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇਣਾ ਤੁਸੀਂ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕਮਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖ ਬਿਲਕੁਲ ਹੁਣ ਮੈਨੂੰ ਇਹ ਦੱਸ ਥੋੜੇ ਚੋਂ ਕਿਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਗੱਲ ਮੈਨੂੰ ਗੱਲ ਮੈਂ ਸਿੱਧਾ 580 ਸ਼ਹਿਰ ਜਾ 11580 ਪੰਜਾਬ ਚ ਸਿਰਫ ਜੋ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਮਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਿਓ ਜੇ ਗੱਲ ਇਹ ਨੂੰ ਬਲੈਕਮੇਲਿੰਗ ਹੁੰਦੀ ਹੈ ਅੱਛਾ ਅੱਛਾ ਬਲੈਕਮੇਲਰ ਕਿਹਾ ਜਾਂਦਾ ਹੈ ਬਿਲਕੁਲ ਬਲੈਕਮੇਲਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਉਹ ਡਿੱਗ ਜਿੰਨੇ ਜਿੰਨੇ ਹਸਪੀਟਲ ਦਾ ਸਾਰਾ ਤਾਂ ਮਹੀਨਾ ਲੈਂ ਦੇਖੋ ਗੱਲ ਸੁਣ ਲਓ ਅਸੀਂ ਨਹੀਂ ਨਾ ਲੈਂਦਾ ਮਹੀਨਾ ਲੈਂਦਾ ਕੋਈ ਹਰ ਹਸਪਤਲ ਵੀ ਨਾ ਲੈਂਦਾ ਹਰ ਹਸਪਤਲ ਵੀ ਨਾ ਲੈਂਦਾ ਇੱਕ ਮਿੰਟ ਗੱਲ ਸੁਣ ਲਓ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਇਹਨਾਂ ਨੂੰ ਬਿਲਕੁਲ ਸਬੂਤ ਦੇ ਦਾਂਗੇ ਸਬੂਤ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਸਬੂਤ ਦੇ ਦੋ ਸਬੂਤ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 9 ਗੈਲਨ ਪਾਣੀ ਦਿੱਖਦਾ ਹੋਰ ਪਾਣੀ ਦਿੱਖਦਾ ਇਸ ਬੰਦੇ ਤੇ ਮੈਂ ਗੱਲ ਕਰਨੀ ਇਸ ਬੰਦੇ ਦਾ ਵੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਪੂਤ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰ ਡਾਈ ਇੰਡਸਟਰੀ ਐ ਸਿਰਫ 200 ਡਾਈ ਦਾ ਹੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ ਝੁਵਾਨ ਸਾਹਿਬ ਝੁਵਾਨ ਸਾਹਿਬ ਮੇਰੀ ਗੱਲ ਸੁਣੋ ਝੁਵਾਨ ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਮੈਂ ਡਿੱਗਣ ਨਹੀਂ ਦਿੰਦਾ ਬੇਫਿਕਰ ਹੋ ਜਿਓ ਥੋੜਾ ਇਹ ਰਹੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆਂ ਆਪ ਫੇਸਬੁੱਕ ਵੀ ਆ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਿਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਥਾਂ ਲਾਇਆ ਓਏ ਲਾਇਆ ਵੇਖਦਾ ਲਓ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲੋ ਪਹਿਲਾਂ ਧਿਆਨ ਨਾਲ ਅਸੀਂ ਇਕੱਲਾ ਥੋੜਾ ਨਹੀਂ ਅਸੀਂ ਪੇਪਰ ਮੇਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ ਗੱਲ ਸੁਣ ਲਾ ਅਸੀਂ ਲਵਾਉਣ ਦੀ ਗੱਲ ਕੀਤੀ ਆ ਬੰਦ ਕਰਾ ਲੈ ਥੋੜਾ ਠੇਕਾ ਲਿਆ ਤੁਸੀਂ ਹਾਂ ਹੁਣ ਅਸੀਂ ਲਵਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣੀ ਆ ਯਾਰ ਲੋਕਾਂ ਨੂੰ ਰੋਜ਼ਗਾਰ ਸਾ ਲੱਖਾਂ ਲੋਕਾਂ ਨੂੰ ਰੋਜ਼ਗਾਰ ਦਿੰਨੇ ਅਸੀਂ ਲੱਖਾਂ ਕਿੰਨੇ ਲੋਕ ਸਾਡੇ ਨੂੰ ਲਾ ਬੰਦ ਰਿਹਾ ਸਾਡੇ ਕੋਲ ਲੱਖ ਮੰਦਰ ਰੋਜ਼ਗਾਰ ਦਿੰਦੇ ਆ ਲੱਖ ਬੰਦੇ ਨੂੰ 60 ਕਰੋੜ ਰੁਪਇਆ ਸਾਫ਼ ਕਰਨ ਦਾ ਲਾਣਦੇ ਆ ਪਾਣੀ ਚਲੋ ਸਾਰਾ ਮੀਡੀਆ ਤੁਹਾਨੂੰ ਦਿਖਾਈਏ 540 ਤੁਹਾਨੂੰ ਦਿਖਾਈਏ ਹੁਣ ਬੋਲਣਾ ਮੈਂ ਸਾਰਾ ਕਿਲੇ ਚ ਪਲਾਂਟ ਲਾਇਆ ਜਿਹੜੀ ਨਸੀ ਸਾਫ਼ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਬੰਦੀ ਉਹਨਾਂ ਦੇ ਰਿਸ਼ਤੇਦਾਰ ਆ ਅੱਛਾ ਹੁਣ ਸਾਹ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵੇਚਣਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵੇਚ ਗੱਲ ਕਰਨ ਦਿਓ ਜੇ ਆਪਾਂ ਗੱਲ ਖੜ ਗਏ ਤੁਸੀਂ ਤੁਹਾਨੂੰ